ਔਰ ਜਿਸ ਤਰ੍ਹਾਂ ਹਮੇਸ਼ਾ ਦੱਸੀਦਾ ਹੈ ਕਿ ਜਿਹੜਾ ਬਿਹਤਰ ਹੁੰਦਾ, ਫਿਰ ਵੈਲਿਊ ਵੀ ਦੁਨੀਆ ਤੇ ਉਸ ਦੀ ਹੀ ਹੁੰਦੀ ਹੈ। ਇਸ ਲਈ मायूस मत होना, वजूद तेरा छोटा नहीं, तू वो कर सकता है जो आज तक किसी ने सोचा नहीं। ਇਸ ਲਈ ਸੋਚੋ, ਮੈਂ ਕਰ ਸਕਦਾ ਹਾਂ, ਮੇਰੇ ਅੰਦਰ ਉਹ ਸ਼ਕਤੀ ਹੈ, ਬਸ ਮੈਨੂੰ ਜ਼ਰੂਰਤ ਹੈ ਵਿਸ਼ਵਾਸ ਨਾਲ ਕਦਮ ਅੱਗੇ ਵਧਾਉਣ ਦੀ। ਕਿਉਂਕਿ ਵਿਸ਼ਵਾਸ ਨਾਲ ਕਦਮ ਅੱਗੇ ਵਧਾਈਏ ਤਾਂ ਫਿਰ ਕਵਾਂਗੇ ਕਿ ਜਦੋਂ ਮੰਜ਼ਿਲ ਦੀ ਤਰਫ ਜਾਂਦੇ ਆ ਤਾਂ ਇਹ ਨਹੀਂ ਹੁੰਦਾ ਕਿ ਰਸਤਾ ਸਾਫ਼ ਹੀ ਹੋਣਾ ਹੈ। ਉਸ ਲਈ ਪਹਿਲੇ ਹੀ ਮੰਨ ਕੇ ਚੱਲੋ ਕਿ ਰਸਤੇ 'ਚ ਕਈ ਮੁਸ਼ਕਿਲਾਂ ਆਉਣਗੀਆਂ, ਕਈ ਪਰੇਸ਼ਾਨੀਆਂ ਆਉਣਗੀਆਂ, ਪਰ ਮੈਂ ਨਾ ਹੀ ਡਰਨਾ ਹੈ ਤਾਂ ਨਾ ਹੀ ਨਿਰਾਸ਼ ਹੋ ਕੇ ਬੈਠਣਾ ਹੈ। ਮੈਂ ਹਰ ਮੁਸ਼ਕਿਲ ਦਾ ਸਾਹਮਣਾ ਕਰਨਾ ਹੈ, ਮੈਂ ਹਰ ਪਰੇਸ਼ਾਨੀ 'ਚ ਹੀ ਗੁਜ਼ਰਨਾ ਹੈ ਔਰ ਇਹ ਯਕੀਨ ਅੰਦਰ ਰੱਖਣਾ ਹੈ ਕਿ ਮੈਨੂੰ ਹਰ ਮੁਸ਼ਕਿਲ ਚੋਂ ਕੱਢਣ ਵਾਲਾ ਮੇਰਾ ਮਾਲਿਕ ਮੇਰੇ ਨਾਲ ਹੈ। ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਕੋਈ ਕਹਿ ਦਿੰਦਾ ਹੈ ਨਾ, ਜਿਸ ਤਰ੍ਹਾਂ ਇੱਕ ਛੋਟੀ ਜਿਹੀ ਕਹਾਣੀ ਸਾਨੂੰ ਯਾਦ ਆ ਰਹੀ ਹੈ ਅੱਜ ਦੇ ਮੌਸਮ ਨੂੰ ਦੇਖ ਕੇ। ਇੱਕ ਵਾਰ ਨਾ ਬਾਦਲਾਂ ਨੇ ਫੈਸਲਾ ਕਰ ਲਿਆ, ਬਾਦਲਾਂ ਨੇ ਫੈਸਲਾ ਕਰ ਲਿਆ ਕਿ ਅਸੀਂ 10 ਸਾਲ ਬਰਸਣਾ ਹੀ ਨਹੀਂ। ਕਹਿੰਦੇ ਬਾਦਲਾਂ ਨੇ ਰਲ ਕੇ ਕੀ ਕੀਤਾ? ਫੈਸਲਾ ਕਰ ਲਿਆ ਕਿ 10 ਸਾਲ ਵਾਸਤੇ ਅਸੀਂ ਬਰਸਣਾ ਨਹੀਂ ਹੈ। ਇਸ ਲਈ ਉਹਨਾਂ ਨੇ ਨਾ ਸਾਰੇ ਕਿਸਾਨਾਂ ਨੂੰ ਦੱਸ ਦਿੱਤਾ, ਕਿਸਾਨ ਇਕੱਠੇ ਹੋ ਗਏ, ਕਹੇ ਕਿਸਾਨੋ, ਅਸੀਂ ਤੁਹਾਨੂੰ ਪਹਿਲੇ ਹੀ ਚੇਤਾਵਨੀ ਦੇ ਰਹੇ ਹਾਂ ਕਿ ਹੁਣ 10 ਸਾਲ ਤੱਕ ਅਸੀਂ ਬਰਸਣਾ ਹੀ ਨਹੀਂ। ਇਸ ਕਰਕੇ ਹੁਣ ਤੁਸੀਂ ਆਪਣਾ ਹਿਸਾਬ ਕਿਤਾਬ ਦੇਖ ਲਓ। ਹੁਣ ਜਦੋਂ ਕਿਸਾਨਾਂ ਨੇ ਸੁਣਿਆ ਕਿ ਬਾਦਲਾਂ ਚੋਂ ਆਵਾਜ਼ ਆਈ ਕਿ ਹੁਣ 10 ਸਾਲ ਬਾਰਿਸ਼ ਨਹੀਂ ਹੋਣੀ, ਬਰਸਣਾ ਨਹੀਂ, ਤਾਂ ਜਿਹੜੇ ਕੁਝ ਕਿਸਾਨ ਸੀ ਜਿਨ੍ਹਾਂ ਨੇ ਕਿਹਾ, ਭਾਈ ਜੇ ਬਾਰਿਸ਼ ਨਹੀਂ ਹੋਣੀ ਤਾਂ ਹੁਣ ਖੇਤ ਵਿੱਚ ਹਲ ਚਲਾਉਣ ਦਾ ਕੀ ਫਾਇਦਾ, ਹੁਣ ਮਿਹਨਤ ਕਰਨ ਦਾ ਕੀ ਫਾਇਦਾ? ਇਸ ਲਈ ਸਾਰੇ ਨਿਰਾਸ਼ ਹੋ ਕੇ ਆਪਣੇ ਘਰਾਂ ਨੂੰ ਚਲੇ ਗਏ। ਪਰ ਇੱਕ ਕਿਸਾਨ ਸੀ ਜਿਹਨੇ ਹਲ ਕੰਧੇ ਤੇ ਰੱਖਿਆ ਸੀ, ਉਹ ਘਰ ਜਾਣ ਦੀ ਬਜਾਏ ਖੇਤ ਦੀ ਤਰਫ ਤੁਰ ਪਿਆ ਔਰ ਖੇਤ ਵਿੱਚ ਜਾ ਕੇ ਹਲ ਚਲਾਉਣ ਲੱਗ ਗਿਆ। ਤਾਂ ਉਸ ਲਈ ਬਾਦਲਾਂ ਨੇ ਕਿਹਾ, ਤੇਰਾ ਦਿਮਾਗ ਖਰਾਬ ਹੈ ਓਏ, ਬਾਕੀ ਸਾਰੇ ਘਰ ਚਲੇ ਗਏ ਸਾਡਾ ਫੈਸਲਾ ਸੁਣ ਕੇ ਕਿ ਹੁਣ 10 ਸਾਲ ਬਾਰਿਸ਼ ਨਹੀਂ ਹੋਣੀ, ਔਰ ਜੇ ਬਾਰਿਸ਼ ਨਹੀਂ ਹੋਣੀ ਤਾਂ ਫਿਰ ਹਲ ਜੋਤਣ ਦਾ, ਹਲ ਚਲਾਉਣ ਦਾ, ਬੀਜ ਬੋਣ ਦਾ ਫਾਇਦਾ ਕੀ ਹੈ? ਸਾਰੇ ਚਲੇ ਗਏ। ਇਸ ਲਈ ਤੂੰ ਕੀ ਕਰ ਰਿਹਾ? ਤੇਰਾ ਦਿਮਾਗ ਖਰਾਬ ਹੈ? ਤੂੰ ਘਰ ਜਾਣ ਦੀ ਬਜਾਏ ਖੇਤ ਵੱਲ ਚੱਲ ਪਿਆ। ਤਾਂ ਕਿਸਾਨ ਨੇ ਕਿਹਾ, ਹਾਂ, ਮੈਂ ਖੇਤ ਵੱਲ ਹੀ ਜਾ ਰਿਹਾ ਹਾਂ। ਠੀਕ ਹੈ, ਤੁਸੀਂ 10 ਸਾਲ ਨਹੀਂ ਬਰਸਣਾ, ਇਹ ਤੁਹਾਡਾ ਫੈਸਲਾ, ਨਾ ਬਰਸੋ, ਪਰ ਮੈਂ ਹਰ ਦਿਨ ਮਿਹਨਤ ਕਰਨੀ ਹੈ। ਕਿਉਂ? ਕਿਉਂਕਿ ਜੇ 10 ਸਾਲ ਮੈਂ ਹਲ ਛੱਡ ਕੇ ਬੈਠਾ ਰਿਹਾ ਤਾਂ ਕਿਤੇ ਮੈਨੂੰ ਆਲਸ ਦੀ, ਕਾਮਚੋਰੀ ਦੀ ਆਦਤ ਨਾ ਪੈ ਜਾਵੇ। ਇਸ ਲਈ ਮੈਂ ਰੋਜ਼ ਅਭਿਆਸ ਕਰਨਾ ਹੈ, ਰੋਜ਼ ਮਿਹਨਤ ਕਰਨੀ ਹੈ। ਤੁਸੀਂ ਬਰਸੋ ਨਾ ਬਰਸੋ, ਮੈਂ ਆਪਣੀ ਮਿਹਨਤ ਜਾਰੀ ਰੱਖਣੀ ਹੈ ਤਾਂ ਕਿ ਇਹ ਮੇਰੀ ਮਿਹਨਤ ਕਰਨ ਦੀ ਆਦਤ ਸਦਾ ਬਣੀ ਰਵੇ ਔਰ ਆਲਸ, ਸੁਸਤੀ ਕਦੀ ਮੇਰੇ ਨੇੜੇ ਨਾ ਆਵੇ। ਇਸ ਲਈ ਤੁਸੀਂ ਬਰਸਣਾ ਬਰਸੋ, ਨਹੀਂ ਬਰਸਣਾ ਨਾ ਬਰਸੋ, ਤੁਹਾਡਾ ਫੈਸਲਾ, ਨਹੀਂ ਬਰਸਣਾ ਨਾ ਬਰਸੋ, ਮੇਰਾ ਫੈਸਲਾ ਮੈਂ ਮਿਹਨਤ ਕਰਨੀ ਹੈ ਔਰ ਮੈਂ ਕਰਦੇ ਰਹਿਣਾ ਹੈ। ਜਦੋਂ ਇੰਨੀ ਗੱਲ ਕਿਸਾਨ ਨੇ ਕਹੀ ਤਾਂ ਬਾਦਲ ਕਹਿਣ ਲੱਗੇ, ਸਲਾਹ ਕੀਤੀ, ਉਹ ਕਹਿੰਦੇ, ਭਾਈ ਕਮਾਲ ਦੀ ਗੱਲ ਹੈ, ਚਲੋ ਬਰਸੀਏ, ਕਿਤੇ ਇਹ ਨਾ ਹੋਵੇ 10 ਸਾਲ ਬਾਅਦ ਅਸੀਂ ਬਰਸਣਾ ਭੁੱਲ ਜਾਈਏ, ਕਿਤੇ ਇਹ ਨਾ ਹੋਵੇ। ਗੱਲ ਤਾਂ ਇਹਦੀ ਸੱਚੀ ਹੈ, ਕਿਉਂਕਿ 10 ਸਾਲ ਇੱਕ ਕੰਮ ਕਰਨਾ ਬੰਦ ਕਰ ਦਿਓ ਤਾਂ ਬੰਦਾ ਭੁੱਲ ਸਕਦਾ ਹੈ। ਕਿਤੇ ਅਸੀਂ ਵੀ ਨਾ ਬਰਸਣਾ ਭੁੱਲ ਜਾਈਏ, ਇਸ ਲਈ ਭਾਈ ਗੱਲ ਤਾਂ ਇਹਦੀ ਸਹੀ ਹੈ, ਉਹ ਭਾਈ ਬਰਸੋ, ਕਿਉਂਕਿ ਹੁਣ ਅਸੀਂ ਵੀ ਆਪਣੀ ਮਿਹਨਤ ਜਾਰੀ ਰੱਖਣੀ ਹੈ। ਕਹਿੰਦੇ ਕਹਿਣ ਦੀ ਦੇਰ ਸੀ, ਬਾਦਲਾਂ ਨੇ ਬਰਸਾਤ ਕੀਤੀ ਤਾਂ ਕਿਸਾਨ ਖੁਸ਼ ਹੋ ਗਿਆ। ਤਾਂ ਜਿਹੜੇ ਬਾਕੀ ਨਿਰਾਸ਼ ਹੋ ਕੇ ਜਾ ਰਹੇ ਸੀ, ਉਹ ਕਹਿੰਦੇ, ਹੈਂ, ਅਸੀਂ ਤਾਂ ਹਲ ਹੀ ਛੱਡ ਕੇ ਬਹਿ ਗਏ ਸੀ। ਪਰ ਇੱਕ ਇੱਕ ਕਿਸਾਨ ਦੀ ਵਜ੍ਹਾ ਨਾਲ ਜਿਹੜਾ ਕੁਦਰਤ ਦਾ ਫੈਸਲਾ ਸੀ, ਉਹ ਵੀ ਬਦਲ ਗਿਆ। ਹੁਣ ਦੱਸਣਾ ਕੀ ਚਾਹੁੰਦੇ ਆ, ਜੇ ਕੋਈ ਤੁਹਾਨੂੰ ਕਵੇ ਨਾ, ਉਹ 10 ਸਾਲ ਤੇਰੇ ਜੀਵਨ 'ਚ ਆਹ ਚੀਜ਼ ਹੈ ਨਹੀਂ, ਤੇਰੀ ਕਿਸਮਤ 'ਚ ਆਹ ਹੈ, ਤੇਰੇ ਮੁਕੱਦਰ 'ਚ ਆਹ ਹੈ, ਤੂੰ ਆਹ ਨਹੀਂ ਪਾ ਸਕਦਾ, ਤੂੰ ਉੱਥੇ ਨਹੀਂ ਪਹੁੰਚ ਸਕਦਾ, ਤੁਸੀਂ ਵੀ ਕਹੋ, ਠੀਕ ਹੈ, ਮੈਂ ਨਹੀਂ ਪਹੁੰਚ ਸਕਦਾ, ਕਿਸਮਤ 'ਚ ਲਿਖਿਆ, ਪਰ ਕੋਈ ਗੱਲ ਨਹੀਂ, ਪਰ ਮੈਂ ਮਿਹਨਤ ਪੂਰੇ ਵਿਸ਼ਵਾਸ ਨਾਲ ਕਰਨੀ ਹੈ। ਮੰਜ਼ਿਲ ਮਿਲੇ ਨਾ ਮਿਲੇ, ਮੈਂ ਅੱਗੇ ਵਧਦੇ ਰਹਿਣਾ ਹੈ, ਕਦਮ ਅੱਗੇ ਵਧਾਉਣਾ ਹੈ। ਬੇਸ਼ੱਕ ਮੇਰੀ ਕਿਸਮਤ 'ਚ ਮੰਜ਼ਿਲ ਹੈ ਜਾਂ ਨਹੀਂ, ਪਰ ਮੈਂ ਕੋਸ਼ਿਸ਼ ਕਰਨੀ ਬੰਦ ਨਹੀਂ ਕਰਨੀ। ਅਗਰ ਤੁਸੀਂ ਕੋਸ਼ਿਸ਼ ਕਰਦੇ ਚਲੇ ਜਾਓਗੇ, ਕੁਦਰਤ ਵੀ ਕਹੇਗੀ, ਭਾਈ ਇਹਦੀ ਮਿਹਨਤ ਇੰਨੀ ਜ਼ਬਰਦਸਤ ਹੈ, ਲੈ ਤੇਰੀ ਕਿਸਮਤ 'ਚ ਨਹੀਂ ਸੀ, ਲਿਖ ਦਿੱਤਾ ਮੈਂ। ਕਿਉਂਕਿ ਮਜ਼ਾ ਹੀ ਇਹਦੇ 'ਚ ਆਉਂਦਾ ਹੈ ਕਿ ਮਿਹਨਤ ਇੱਦਾਂ ਕਰੋ ਕਿ ਕੁਦਰਤ ਨੂੰ ਵੀ ਦੇਣ ਤੇ ਮਜਬੂਰ ਹੋਣਾ ਪੈ ਜਾਵੇ ਕਿ ਇਹਦੀ ਮਿਹਨਤ ਇੰਨੀ ਹੈ ਭਾਈ, ਇਹਦਾ ਹੱਕ ਬਣਦਾ ਇਸ ਚੀਜ਼ ਤੇ। ਸਮਝ ਆ ਰਹੀ ਕਿ ਨਹੀਂ? ਹੁਣੇ ਕੁਝ ਦਿਨ ਪਹਿਲਾਂ ਅਸੀਂ ਇੱਕ ਪੋਸਟ ਦੇਖੀ ਕਿ ਇੱਕ ਨੌਜਵਾਨ, ਇੱਕ ਆਦਮੀ ਜਿਹਦੀ ਇੱਕ ਲੱਤ ਨਹੀਂ ਹੈ, ਮਾਊਂਟ ਐਵਰੈਸਟ ਦੀ ਚੋਟੀ ਤੇ ਖੜਾ ਹੈ, ਉਹ ਇੱਕ ਲੱਤ ਨਾਲ ਹੀ ਚੜ੍ਹ ਗਿਆ। ਕਿਉਂਕਿ ਜਿਨ੍ਹਾਂ ਅੰਦਰ ਜਜ਼ਬਾ ਹੁੰਦਾ ਹੈ ਨਾ ਕੁਝ ਕਰਨ ਦਾ, ਉਹ ਫਿਰ ਇਹ ਪਰਵਾਹ ਨਹੀਂ ਕਰਦੇ ਕਿ ਮੇਰੇ ਅੰਦਰ ਕੋਈ ਕਮੀ ਹੈ, ਮੇਰੇ ਅੰਗ 'ਚ ਕੋਈ ਕਮੀ ਹੈ ਜਾਂ ਮੇਰਾ ਸਰੀਰ ਕੋਈ ਅਨਕੰਪਲੀਟ ਹੈ, ਉਹ ਪਰਵਾਹ ਹੀ ਨਹੀਂ ਕਰਦੇ। ਉਹ ਕਹਿੰਦੇ ਸਰੀਰ ਦੀ ਨਹੀਂ, ਕਾਮਯਾਬ ਹੋਣ ਵਾਸਤੇ ਵਿਸ਼ਵਾਸ ਔਰ ਹਿੰਮਤ ਦੀ, ਮਿਹਨਤ ਦੀ ਜ਼ਰੂਰਤ ਹੈ। ਕਈ ਵਾਰ ਬੰਦੇ ਦੇ ਅੰਗ ਤਾਂ ਸਲਾਮਤ ਹੁੰਦੇ ਐ, ਪਰ ਇੱਥੋਂ ਬੰਦਾ ਆਲਸੀ ਹੁੰਦਾ ਹੈ, ਮੈਂ ਨਹੀਂ ਕਰ ਸਕਦਾ। ਤਾਂ ਸਹੀ ਸਲਾਮਤ ਅੰਗਾਂ ਨੂੰ ਵੀ ਕੀ ਕਰਨਾ, ਜੇ ਬੰਦਾ ਕੁਰਸੀ ਤੇ ਬੈੱਡ ਤੇ ਹੀ ਬੈਠਾ ਹੋਵੇ, ਚਾਰ ਕਦਮ ਤੁਰਨ ਨੂੰ ਤਿਆਰ ਨਾ ਹੋਵੇ। ਤਾਂ ਜਿਨ੍ਹਾਂ ਅੰਦਰ ਜਜ਼ਬਾ ਹੁੰਦਾ ਹੈ, ਜਿਨ੍ਹਾਂ ਨੇ ਕੁਝ ਕਰਨਾ ਹੁੰਦਾ ਹੈ, ਉਹ ਫਿਰ ਪਰਵਾਹ ਨਹੀਂ ਕਰਦੇ ਮੇਰੀ ਇੱਕ ਲੱਤ ਹੈ ਜਾਂ ਮੇਰੀਆਂ ਦੋ ਹੀ ਲੱਤਾਂ ਹੈ ਨਹੀਂ, ਜਾਂ ਮੇਰਾ ਇੱਕ ਹੱਥ ਹੈ ਜਾਂ ਮੇਰੇ ਦੋ ਹੀ ਹੱਥ ਹੈ ਨਹੀਂ। ਉਹ ਜਿਨ੍ਹਾਂ ਦੀ ਸੋਚ ਅੱਛੀ ਹੁੰਦੀ ਹੈ, ਵਿਸ਼ਵਾਸ ਵਾਲੀ ਹੁੰਦੀ ਹੈ, ਕੁਝ ਕਰਨ ਵਾਲੀ ਹੁੰਦੀ ਹੈ ਕਿ ਮੈਂ ਕਰਕੇ ਦੁਨੀਆ ਨੂੰ ਦਿਖਾਣਾ ਹੈ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਇਹ ਇਸ ਤਰ੍ਹਾਂ ਦਾ ਅਪਾਹਿਜ ਹੋ ਕੇ ਵੀ ਇਹਨੇ ਹਾਰ ਨਹੀਂ ਮੰਨੀ ਔਰ ਜੋ ਸੋਚਿਆ ਸੀ ਮੰਜ਼ਿਲ ਨੂੰ ਪਾ ਕੇ ਦਿਖਾਇਆ ਹੈ। ਅਸੀਂ ਕਹਾਂਗੇ ਐਸੀ ਸੋਚ ਹੀ ਇਨਸਾਨ ਨੂੰ ਜੀਵਨ 'ਚ ਕਾਮਯਾਬੀ ਦਿੰਦੀ ਹੈ। ਹੁਣ ਤੁਸੀਂ ਕਾਮਯਾਬ ਹੋਣਾ ਹੈ ਤਾਂ ਫਿਰ ਇਹ ਨਾ ਦੇਖੋ ਕਿਹੜਾ ਕੀ ਕਹਿ ਰਿਹਾ ਹੈ, ਕਿਉਂਕਿ ਕਈ ਵਾਰ ਕੋਈ ਪੰਡਿਤ, ਕੋਈ ਜੋਤਸ਼ੀ, ਕੋਈ ਜੰਤਰੀ ਵਾਲੇ, ਉਹ ਲੈ ਤੇਰੀ ਕਿਸਮਤ 'ਚ ਹੈ ਨਹੀਂ ਨੌਕਰੀ, ਆ ਤੇਰੀ ਕਿਸਮਤ 'ਚ ਹੈ ਨਹੀਂ ਪਾਸ ਹੋਣਾ, ਆ ਤੇਰੀ ਕਿਸਮਤ 'ਚ ਹੈ ਨਹੀਂ ਆਹ ਚੀਜ਼, ਆ ਤੇਰੀ ਕਿਸਮਤ 'ਚ ਹੈ ਨਹੀਂ ਤੇਰੀ ਸ਼ਾਦੀ ਹੋਣੀ। ਉਹ ਭਾਈ ਠੀਕ ਹੈ, ਕਿਸਮਤ 'ਚ ਕੀ ਹੈ ਨਹੀਂ, ਪਰ ਮੈਂ ਪੂਰੀ ਕੋਸ਼ਿਸ਼ ਕਰਨੀ ਹੈ, ਮੈਂ ਆਪਣੇ ਆਪ ਨੂੰ ਬੈਸਟ ਬਣਾਉਣਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਜ਼ਰਾ ਸੋਚੋ ਕਿ ਅਗਰ ਬੈਸਟ ਹੋਏਗਾ ਇਨਸਾਨ ਤਾਂ ਫਿਰ ਹਰ ਕੋਈ ਉਹਦੇ ਨਾਲ ਜੁੜਨਾ ਪਸੰਦ ਕਰਦਾ ਕਿ ਨਹੀਂ? ਇਸ ਲਈ ਆਪਣੇ ਆਪ ਨੂੰ ਇੰਨਾ ਬਿਹਤਰ ਬਣਾਓ, ਜਿੱਦਾਂ ਉਹ ਕਿਸਾਨ ਨੇ ਕਿਹਾ, ਤੁਸੀਂ ਨਹੀਂ ਬਰਸਣਾ, ਉਹ ਤੁਹਾਡੀ ਇੱਛਾ ਹੈ, ਤੁਹਾਡਾ ਫੈਸਲਾ ਹੈ, ਔਰ ਮੈਂ ਮਿਹਨਤ ਕਰਨੀ, ਇਹ ਮੇਰਾ ਫੈਸਲਾ ਹੈ। ਇਸ ਲਈ ਮੈਂ ਮਿਹਨਤ ਕਰਦੇ ਰਹਿਣਾ ਹੈ, ਬਾਰਿਸ਼ ਹੋਵੇ ਚਾਹੇ ਨਾ ਹੋਵੇ, ਕਿਉਂਕਿ ਮੈਂ ਮਿਹਨਤ ਕਰਨੀ ਹੈ ਤਾਂ ਕਿ ਮੈਨੂੰ ਆਲਸ ਦੀ ਆਦਤ ਨਾ ਪਵੇ। ਇਸੇ ਤਰ੍ਹਾਂ ਤੁਸੀਂ ਵੀ ਇੱਕ ਫੈਸਲਾ ਲਓ ਕਿ ਦੁਨੀਆ ਕੀ ਕਹਿੰਦੀ ਹੈ। ਇਸ ਲਈ ਫਿਰ ਕਹਾਂਗੇ, ਇੱਥੇ ਇੱਕ ਲਾਈਨ ਆਪਣੇ ਦਿਲ ਤੇ ਲਿਖ ਲਿਓ, ਔਰ ਇਹ ਲਾਈਨ ਹੈ, ਜ਼ਰਾ ਸਮਝਣਾ, कि लोग क्या कहेंगे ये सोचकर कभी अपना रास्ता मत बदलना। लोग क्या कहेंगे ये सोचकर कभी अपना रास्ता मत बदलना, क्योंकि सफलता शर्म और डर से नहीं, साहस और विश्वास से मिलती है। ਇਹ ਯਾਦ ਰੱਖਣਾ ਹਮੇਸ਼ਾ। ਲੋਕ ਕੀ ਕਹਿਣਗੇ, ਲੋਕ ਮੇਰੇ ਬਾਰੇ ਕੀ ਬੋਲਣਗੇ, ਲੋਕ ਮੇਰੇ ਬਾਰੇ ਕੀ ਸੋਚਣਗੇ, ਇਹ ਸੋਚ ਕੇ ਕਦੀ ਆਪਣਾ ਰਸਤਾ ਬਦਲੋ ਨਾ। ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਜਦੋਂ ਮਹਾਤਮਾ ਬੁੱਧ ਜੰਗਲ ਨੂੰ ਗਏ ਸੀ ਤਾਂ ਲੋਕਾਂ ਨੇ ਬਹੁਤ ਕੁਝ ਕਿਹਾ ਸੀ। ਜਦੋਂ ਬੁੱਲ੍ਹੇ ਸ਼ਾਹ ਨੇ ਪੈਰੀਂ ਘੁੰਗਰੂ ਪਾਏ ਸੀ, ਲੋਕਾਂ ਨੇ ਬਹੁਤ ਕੁਝ ਕਿਹਾ ਸੀ। ਉਸ ਵੇਲੇ ਲੋਕਾਂ ਨੇ ਤਾਅਨੇ ਮਾਰੇ, ਪਰ ਜਦੋਂ ਆਪਣੀ ਮੰਜ਼ਿਲ ਪਾ ਲਈ ਤਾਂ ਫਿਰ ਉਹਨਾਂ ਲੋਕਾਂ ਨੇ ਕਦਮਾਂ 'ਚ ਸਿਰ ਵੀ ਰੱਖਿਆ। ਕਿਉਂਕਿ ਪਹਿਲਾਂ ਪਹਿਲਾਂ ਲੋਕਾਂ ਦਾ ਕੰਮ ਹੁੰਦਾ ਹੈ ਗੱਲਾਂ ਕਰਨੀਆਂ। ਇਹ ਲਈ ਯਾਦ ਰੱਖਣਾ ਕਿ ਜਦੋਂ ਸ਼ੁਰੂਆਤ ਹੁੰਦੀ ਹੈ ਨਾ, ਲੋਕ ਗੱਲਾਂ ਹੀ ਕਰਦੇ ਆ, ਕਿਉਂਕਿ ਹੋਰ ਕੁਝ ਕਰਨ ਦੀ ਉਹਨਾਂ ਅੰਦਰ ਸ਼ਕਤੀ ਹੈ ਹੀ ਨਹੀਂ। ਗੱਲਾਂ ਹੀ ਕਰ ਸਕਦੇ ਆ, ਔਰ ਗੱਲ ਕਰਨਾ ਹੀ ਸਭ ਤੋਂ ਆਸਾਨ ਹੁੰਦਾ ਹੈ, ਕਿਉਂਕਿ ਗੱਲ 'ਚ ਕੀ ਹੈ? ਮੂੰਹ ਹੀ ਹਿਲਾਣਾ। ਇਸ ਲਈ लोग क्या कहेंगे ये सोचकर कभी अपना रास्ता मत बदलना, क्योंकि सफलता शर्म या डर से नहीं, साहस और विश्वास से मिलती है। ਅੱਜ ਜਿਨ੍ਹਾਂ ਨੂੰ ਵੀ ਸਫਲਤਾ ਮਿਲੀ, ਜਿਨ੍ਹਾਂ ਨੂੰ ਵੀ ਕਾਮਯਾਬੀ ਮਿਲੀ, ਉਹਨਾਂ ਨੇ ਡਰ ਨੂੰ, ਆਪਣੀ ਸ਼ਰਮ ਨੂੰ ਇੱਕ ਪਾਸੇ ਰੱਖ ਦਿੱਤਾ ਕਿ ਸਾਨੂੰ ਜੋ ਸਹੀ ਲੱਗਦਾ ਹੈ, ਅਸੀਂ ਉਸ ਮਾਰਗ ਤੇ ਚੱਲਣਾ ਜਿਸ ਤੇ ਚੱਲ ਕੇ ਸਾਨੂੰ ਸਾਡੀ ਮੰਜ਼ਿਲ ਮਿਲਣੀ ਹੈ। ਪਰ ਇੱਥੇ ਇੱਕ ਗੱਲ ਇਹ ਵੀ ਕਹਾਂਗੇ ਕਿ ਇੱਥੇ ਇਹ ਵੀ ਨਾ ਹੋਵੇ ਕਿ ਮੈਂ ਦੂਜਿਆਂ ਦਾ ਹੱਕ ਖੋਹ ਕੇ ਖਾਣਾ ਹੈ, ਮੈਂ ਦੂਜਿਆਂ ਦਾ ਬੁਰਾ ਕਰਨਾ ਹੈ, ਸਮਝਦੇ ਹੋ ਕਿ ਨਹੀਂ? ਮੈਂ ਚੋਰੀ ਕਰਨੀ ਹੈ, ਮੈਂ ਉਹਦੀ ਜ਼ਮੀਨ ਤੇ ਕਬਜ਼ਾ ਕਰਨਾ ਹੈ, ਜਾਂ ਮੈਂ ਉਹਨੂੰ ਲੁੱਟਣਾ ਹੈ। ਕਿਉਂਕਿ ਇੱਥੇ ਇੱਕ ਗੱਲ ਹੋਰ ਕਹਿਣੀ ਚਾਹਾਂਗੇ ਕਿ जब किसी दूसरे का हक लेने का मन हो तो सोच लेना कि यहीं से दुर्योधन के विनाश की शुरुआत हुई थी। ਸਮਝਦੇ ਹੋ ਕਿ ਨਹੀਂ? ਕਿਉਂਕਿ ਦੁਰਯੋਧਨ ਦੇ ਵਿਨਾਸ਼ ਦੀ ਸ਼ੁਰੂਆਤ ਕਿੱਥੋਂ ਹੋਈ? ਜਦੋਂ ਉਹਦੇ ਮਨ ਚ ਆਇਆ, ਪਾਂਡਵਾਂ ਦਾ ਹੱਕ ਵੀ ਮੈਂ ਲੈ ਲਵਾਂ, ਪਾਂਡਵਾਂ ਦੇ ਹੱਕ ਤੇ ਮੈਂ ਕਬਜ਼ਾ ਕਰ ਲਵਾਂ। ਕਿਉਂਕਿ ਜੂਏ ਵਿੱਚ 14 ਸਾਲ ਦਾ ਬਨਵਾਸ ਸੀ ਔਰ ਉਸ ਤੋਂ ਬਾਅਦ ਸ਼ਰਤ ਸੀ ਕਿ 14 ਸਾਲ ਬਾਅਦ ਇਹ ਪਾਂਡਵ ਆ ਕੇ ਆਪਣਾ ਰਾਜਿਆ ਲੈ ਸਕਦੇ ਹੈ। ਪਰ ਦੁਰਯੋਧਨ ਦੇ ਮਨ 'ਚ ਕੀ ਆਇਆ? ਉਹ ਬਨਵਾਸ ਭੋਗ ਲਿਆ, ਪਰ ਫਿਰ ਵੀ ਉਹਨਾਂ ਦਾ ਰਾਜ ਉਹਨਾਂ ਨੂੰ ਦੇਣ ਨੂੰ ਤਿਆਰ ਨਹੀਂ ਹੋਇਆ ਸੀ ਕਿ ਇਹਨਾਂ ਦਾ ਹੱਕ ਮੈਂ ਹੀ ਨੱਪ ਲਵਾਂ। ਇਹ ਲਈ ਸਮਝ ਲੈਣਾ ਕਿ जब किसी दूसरे का हक लेने का मन करे तो यहीं से दुर्योधन के विनाश की शुरुआत हुई थी। ਔਰ ਹੁਣ ਅਗਲੀ ਲਾਈਨ ਹੋਰ ਵੀ ਪਿਆਰੀ ਹੈ कि जब किसी दूसरे का हक लेने का मन करे तो समझ लेना यहीं से दुर्योधन के विनाश की शुरुआत हुई थी। और जब अपना हक भी प्यार से छोड़ देने का मन करे तो समझ लेना यहीं से राम के भगवान बनने की शुरुआत हुई थी। ਕਿਉਂਕਿ ਰਾਮ ਨੂੰ ਰਾਜਿਆ ਮਿਲਣਾ ਸੀ, ਪਰ ਕਕਈ ਮਾਂ ਨੇ ਬਨਵਾਸ ਮੰਗ ਲਿਆ ਤਾਂ ਕਿਹਾ, ਇਹ ਰਾਜ ਮੇਰੇ ਬੇਟੇ ਭਰਤ ਨੂੰ ਦਿੱਤਾ ਜਾਵੇ। ਤਾਂ ਰਾਮ ਨੇ ਕੋਈ ਕਿੰਤੂ ਕੋਈ ਪਰੰਤੂ ਨਹੀਂ ਕੀਤੀ, ਆਰਾਮ ਨਾਲ ਸਵੀਕਾਰ ਕਰ ਲਿਆ। ਕਹਿੰਦੇ, ਠੀਕ ਹੈ, ਸਤਵਚਨ, ਮੈਂ ਬਨਵਾਸ ਵੀ ਜਾਣ ਨੂੰ ਤਿਆਰ ਹਾਂ ਔਰ ਇਹ ਰਾਜ ਵੀ ਭਰਤ ਨੂੰ ਦੇਣ ਨੂੰ। ਹਾਲਾਂਕਿ ਹੱਕ ਉਹਦਾ ਸੀ, ਬੜਾ ਸੀ ਉਹ। ਹਾਲਾਂਕਿ ਪ੍ਰਜਾ ਕੀ ਕਹਿੰਦੀ ਸੀ? ਰਾਮ ਨੂੰ ਰਾਜਾ ਬਣਾਇਆ ਜਾਵੇ, ਕਿਉਂਕਿ ਰਾਮ ਸਾਰਿਆਂ ਦੇ ਚਹੇਤੇ ਸੀ। ਪਰ ਜਦੋਂ ਬਾਪ ਨੇ ਵਿਵਸ਼ ਹੋ ਕੇ ਇੱਕ ਬਚਨ ਦੇ ਕਾਰਨ ਰਾਮ ਨੂੰ ਸੁਣਾਇਆ ਕਿ ਰਾਜ ਭਰਤ ਨੂੰ ਔਰ ਤੈਨੂੰ ਬਨਵਾਸ, ਤਾਂ ਰਾਮ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤੀ, ਬਲਕਿ ਪਿਆਰ ਨਾਲ ਕਿਹਾ, ਠੀਕ ਹੈ ਪਿਤਾ ਜੀ, ਹੁਕਮ ਕਰੋ, ਹੁਣੇ ਹੀ ਜਾਣਾ ਜਾਂ ਸਵੇਰ ਨੂੰ ਜਾਵਾਂ? ਕਿਉਂਕਿ ਸ਼ਾਮ ਨੂੰ, ਰਾਤ ਨੂੰ ਇਹ ਗੱਲ ਸੁਣਾਈ ਗਈ ਸੀ ਰਾਮ ਨੂੰ। ਕਹਿੰਦੇ, ਹੁਣੇ ਹੀ ਨਿਕਲਣਾ ਹੈ ਬਨਵਾਸ ਨੂੰ ਜਾਂ ਸਵੇਰੇ? ਤਾਂ ਬਾਪ ਨੇ ਕਿਹਾ, ਸਵੇਰੇ। ਤਾਂ ਉੱਥੇ ਰਾਮ ਨੇ ਕੋਈ ਇਹ ਨਹੀਂ ਕੀਤਾ, ਰਾਜ ਮੇਰਾ, ਹੱਕ ਮੇਰਾ, ਮੈਂ ਤਾਂ ਲੜਨ ਨੂੰ ਤਿਆਰ ਹਾਂ, ਪੂਰੀ ਪ੍ਰਜਾ ਮੇਰੇ ਨਾਲ ਹੈ, ਮੈਂ ਨਹੀਂ ਮੰਨਦਾ ਤੁਹਾਡੀ ਗੱਲ। ਇੱਥੇ ਪਰਿਵਾਰ 'ਚ ਇਦਾਂ ਹੋ ਜਾਵੇ ਨਾ ਕਿ ਜ਼ਮੀਨ ਨੂੰ ਲੈ ਕੇ, ਤਾਂ ਇੱਕ ਮੈਂਬਰ ਵੀ ਨਾਲ ਹੋਵੇ ਤਾਂ ਬੰਦਾ ਕੋਰਟ ਕਚਹਿਰੀਆਂ ਤੱਕ ਪਹੁੰਚ ਜਾਂਦਾ ਹੈ ਕਿ ਲੈ, ਬਾਪ ਦੇ ਖਿਲਾਫ ਮੈਂ ਲੜਾਂਗਾ, ਕਿਉਂਕਿ ਮੇਰੇ ਨਾਲ ਮੇਰਾ ਭਰਾ ਹੈ, ਗੁਆਂਢੀ ਮੇਰੇ ਨਾਲ ਹੈ, ਗਵਾਹੀ ਦੇਣ ਨੂੰ ਤਿਆਰ ਹੈ, ਤੇ ਹੱਕ ਮੇਰਾ ਬਣਦਾ ਹੈ। ਪਰ ਜ਼ਰਾ ਸੋਚੋ, ਜੇ ਰਾਮ ਉਸ ਵੇਲੇ ਜਿੱਦ ਕਰਕੇ ਰਾਜਾ ਬਣ ਜਾਂਦੇ ਤਾਂ ਉਹਨਾਂ ਨੇ ਸਿਰਫ ਰਾਜਾ ਹੀ ਰਹਿਣਾ ਸੀ, ਕਦੀ ਭਗਵਾਨ ਦੀ ਪਦਵੀ ਨਹੀਂ ਮਿਲਣੀ ਸੀ। जब अपना हक भी खुशी से छोड़ने का मन करे तो सोच लेना यहीं से राम के भगवान बनने की शुरुआत हुई थी। ਇਹਦਾ ਮਤਲਬ ਕੀ ਹੈ ਕਿ ਕਈ ਵਾਰ ਬੰਦਾ ਦੇਖਦਾ ਦੂਜੇ ਦੀ ਜੇਬ 'ਚ ਕੀ ਹੈ, ਇਹਨੂੰ ਮੈਂ ਕਿੱਦਾਂ ਕੱਢਾਂ, ਤਾਂ ਵਿਨਾਸ਼ ਦੀ ਸ਼ੁਰੂਆਤ ਹੈ। ਔਰ ਕਈ ਵਾਰ ਮੇਰੀ ਜੇਬ 'ਚ ਹੈ ਪਰ ਦੂਜਾ ਭੁੱਖਾ, ਮੈਂ ਇਹਨੂੰ ਦੇ ਦੇਵਾਂ, ਹੱਕ ਤਾਂ ਮੇਰਾ ਹੈ ਪਰ ਮੈਂ ਪਿਆਰ ਨਾਲ ਇਹਦੀ ਹੈਲਪ ਕਰ ਰਿਹਾ ਹਾਂ, ਮੈਂ ਕਿਤੇ ਅੱਛਾਈ ਵਿੱਚ ਦਾਨ ਪੁੰਨ ਕਰ ਰਿਹਾ ਹਾਂ, ਮੈਂ ਕੋਈ ਨੇਕੀ ਕਰ ਰਿਹਾ ਹਾਂ, ਮੈਂ ਕਿਤੇ ਚੰਗੀ ਜਗ੍ਹਾ ਆਪਣਾ ਹੱਕ ਖਰਚ ਰਿਹਾ ਹਾਂ। ਤਾਂ ਜਦੋਂ ਖੁਸ਼ੀ ਨਾਲ ਆਪਣਾ ਹੱਕ ਅਸੀਂ ਕਿਸੇ ਨੂੰ ਦਿੰਦੇ ਨਾ, ਚਾਹੇ ਰੱਬ ਦੇ ਰਸਤੇ, ਚਾਹੇ ਕਿਸੇ ਗਰੀਬ ਦੀ ਹੈਲਪ ਕਰਦੇ ਹਾਂ, ਤਾਂ ਸਮਝ ਲਓ ਤੁਹਾਡੇ ਅੰਦਰ ਭਗਵਾਨ ਬਣਨ ਦੀ ਸ਼ੁਰੂਆਤ, ਇਨਸਾਨ ਤੋਂ ਭਗਵਾਨ ਦੇ ਮਾਰਗ ਤੇ ਤੁਸੀਂ ਹੁਣ, ਕਿਉਂਕਿ ਭਗਵਾਨ ਕੋਈ ਇੱਕ ਦਿਨ 'ਚ ਨਹੀਂ ਬਣ ਜਾਂਦਾ। ਇੱਥੇ ਰਮਾਇਣ ਦੀ ਗੱਲ ਕੀਤੀ ਹੈ ਤਾਂ ਥੋੜੀ ਮਹਾਭਾਰਤ ਦੀ ਗੱਲ ਵੀ ਕਰਾਂਗੇ ਸ਼੍ਰੀ ਕ੍ਰਿਸ਼ਨ ਦੀ। ਤੇ ਤੁਹਾਨੂੰ ਪਤਾ ਜਦੋਂ ਮਹਾਭਾਰਤ ਦਾ ਯੁੱਧ ਚੱਲ ਰਿਹਾ ਸੀ ਤਾਂ ਉਸ ਵੇਲੇ ਜਦੋਂ ਅਰਜੁਨ ਔਰ ਕਰਨ ਦਾ ਆਮਣਾ ਸਾਹਮਣਾ ਹੋ ਰਿਹਾ ਸੀ ਤਾਂ ਕਿਹਾ ਜਾਂਦਾ ਹੈ ਕਿ ਸ਼੍ਰੀ ਕ੍ਰਿਸ਼ਨ ਨੇ ਕੁਝ ਐਸਾ ਰਥ ਨੂੰ ਦੌੜਾਇਆ ਕਿ ਇੱਕ ਜਗ੍ਹਾ ਆ ਕੇ ਅਰਜੁਨ ਦਾ ਜਿਹੜਾ ਰਥ ਦਾ ਪਹੀਆ ਸੀ ਉਹ ਫਸ ਗਿਆ, ਕਿਉਂਕਿ ਕਰਨ ਦੇ ਰਥ ਦਾ ਪਹੀਆ ਇੱਕ ਗੱਡੇ 'ਚ ਫਸ ਗਿਆ, ਟੋਏ 'ਚ ਫਸ ਗਿਆ, ਕਿਉਂਕਿ ਅਰਜੁਨ ਔਰ ਕਰਨ ਦਾ ਮੁਕਾਬਲਾ ਬੜਾ ਜ਼ਬਰਦਸਤ ਸੀ। ਸ਼੍ਰੀ ਕ੍ਰਿਸ਼ਨ ਨੇ ਦੇਖ ਲਿਆ ਕਿ ਅਰਜੁਨ ਨੂੰ, ਆਪਣੇ ਕਰਨ ਨੂੰ ਹਰਾਇਆ ਨਾ ਗਿਆ ਤਾਂ ਅਰਜੁਨ ਦਾ ਅੰਤ ਨੇੜੇ ਹੈ ਫਿਰ, ਕਿਉਂਕਿ ਕਰਨ ਬਹੁਤ ਬੜਾ ਯੋਧਾ ਸੀ ਔਰ ਇੱਧਰ ਸ਼੍ਰੀ ਕ੍ਰਿਸ਼ਨ ਨਾਲ ਸੀ। ਤਾਂ ਹੀ ਤਾਂ ਇੱਥੇ ਕਿਹਾ ਜਾਂਦਾ ਹੈ ਕਿ ਸਾਹਮਣੇ ਮੁਸੀਬਤ ਕਿੰਨੀ ਬੜੀ ਹੈ, ਸਾਹਮਣੇ ਯੋਧਾ ਕਿੰਨਾ ਬੜਾ ਹੈ, ਇਹ ਮਾਇਨੇ ਨਹੀਂ ਰਖਾਂਦਾ, ਪਰ ਤੁਹਾਡੇ ਨਾਲ ਕੌਣ ਖੜਾ ਹੈ ਮਾਇਨੇ ਇਹ ਰਖਾਂਦਾ ਹੈ। ਸਮਝਦੇ ਹੋ ਕਿ ਨਹੀਂ? ਸਾਹਮਣੇ ਮੁਸੀਬਤ ਕਿੰਨੀ ਬੜੀ ਹੈ, ਸਾਹਮਣੇ ਯੋਧਾ ਕਿੰਨਾ ਬੜਾ ਹੈ, ਇਹ ਮਾਇਨੇ ਨਹੀਂ ਰਖਾਂਦਾ। ਮਾਇਨੇ ਇਹ ਰਖਾਂਦਾ ਕਿ ਮੇਰੇ ਨਾਲ ਕੌਣ ਖੜਾ ਹੈ। ਔਰ ਅਰਜੁਨ ਦੇ ਨਾਲ ਕੌਣ ਸੀ? ਸ਼੍ਰੀ ਕ੍ਰਿਸ਼ਨ। ਇਸ ਲਈ ਸ਼੍ਰੀ ਕ੍ਰਿਸ਼ਨ ਨੇ ਕੁਝ ਐਸੀ ਖੇਡ ਖੇਡੀ, ਕਿਉਂਕਿ ਇਹ ਸ਼੍ਰੀ ਕ੍ਰਿਸ਼ਨ ਦੀਆਂ ਚੱਕਰੀਆਂ ਹੀ ਸੀ ਜਿਹੜੇ ਚਲਾਉਂਦੇ ਸੀ ਤਾਂ ਬੰਦਾ ਫਸ ਜਾਂਦਾ ਸੀ। ਜਿਹੜੇ ਭਵੀਸ਼ਣ ਦੀ ਮੌਤ ਹੋਈ, ਚੱਕਰੀ ਚਲਾਈ ਉਹਨਾਂ ਨੇ। ਗੁਰੂ ਦਰੋਣ ਦੀ ਮੌਤ ਹੋਈ, ਚੱਕਰੀ ਚਲਾਈ। ਅਰਜੁਨ ਨਹੀਂ ਮਾਰ ਸਕਦਾ ਸੀ ਇਹਨਾਂ ਬੜੀਆਂ ਬੜੀਆਂ ਸ਼ਖਸੀਅਤਾਂ ਨੂੰ। ਸਮਝਦੇ ਹੋ ਕਿ ਨਹੀਂ? ਕਿਉਂਕਿ ਅਰਜੁਨ ਫਿਰ ਜਿੱਦਾਂ ਦੱਸਿਆ ਹੈ ਕਿ ਪਹਿਲੇ ਹੀ ਡਰ ਗਿਆ ਸੀ, ਇਸ ਲਈ ਗੰਡੀਵ ਰੱਖ ਕੇ ਬਹਿ ਗਿਆ ਸੀ, ਤਾਂ ਹੀ ਤਾਂ ਸ਼੍ਰੀ ਕ੍ਰਿਸ਼ਨ ਨੂੰ ਗੀਤਾ ਦੇ ਜ਼ਰੀਏ ਉਪਦੇਸ਼ ਦੇਣਾ ਪਿਆ ਸੀ। ਪਰ ਉੱਥੇ ਇਹ ਸ਼੍ਰੀ ਕ੍ਰਿਸ਼ਨ ਦੀਆਂ ਯੁਕਤੀਆਂ ਸੀ, ਚੱਕਰੀਆਂ ਸੀ ਕਿ ਸੁਦਰਸ਼ਨ ਚੱਕਰ ਨਹੀਂ, ਉਹ ਇੱਥੋਂ ਵੀ ਚੱਕਰੀ ਇਦਾਂ ਦੀ ਚਲਾਉਂਦੇ ਸੀ, ਬੰਦਾ ਫਸ ਜਾਂਦਾ ਸੀ। ਸਮਝ ਲੈਣਾ। ਇਸ ਲਈ ਕਈ ਕਹਿ ਦਿੰਦੇ ਐ ਕਿ ਲੈ ਵੀ ਆਹ ਸੰਤ ਫਕੀਰ ਤਾਂ ਲੋਕਾਂ ਨੂੰ ਚੱਕਰ 'ਚ ਪਾ ਦਿੰਦੇ ਐ। ਬੋਲੋ, ਸਮਝਦੇ ਹੋ ਕਿ ਨਹੀਂ? ਇਹ ਸੰਤ ਫਕੀਰ ਤਾਂ ਲੋਕਾਂ ਨੂੰ ਕੀ ਕਰ ਦਿੰਦੇ ਐ? ਚੱਕਰ 'ਚ ਪਾ ਦਿੰਦੇ ਐ। ਹਾਂ, ਚੱਕਰ 'ਚ ਅਸੀਂ ਪਾਉਂਦੇ ਆ, ਪਰ ਇਹ भरमों का चक्कर नहीं है। ਸਮਝਦੇ ਹੋ ਕਿ ਨਹੀਂ? ये प्रेम और विश्वास का चक्कर है। ਔਰ ਜਿਹੜਾ ਇਸ ਚੱਕਰ 'ਚ ਆ ਜਾਂਦਾ ਹੈ, ਉਹਦੇ ਸਾਰੇ ਦੂਜੇ ਚੱਕਰ ਦੁੱਖਾਂ ਤਕਲੀਫਾਂ ਦੇ ਖਤਮ ਹੋ ਜਾਂਦੇ ਹੈ। ਇਸ ਲਈ ਪ੍ਰੇਮ ਦੇ ਚੱਕਰ 'ਚ ਆ ਜਾਓ, ਵਿਸ਼ਵਾਸ ਦੇ ਚੱਕਰ 'ਚ ਆ ਜਾਓ, ਤਾਂ ਪਰਮਾਤਮਾ ਦੇ ਨੇੜੇ ਹੋ ਜਾਵਾਂਗੇ। ਸਮਝਦੇ ਹੋ ਕਿ ਨਹੀਂ? ਸੋ ਅਰਜੁਨ ਵੀ ਸ਼੍ਰੀ ਕ੍ਰਿਸ਼ਨ ਦੇ ਪ੍ਰੇਮ ਦੇ ਚੱਕਰ 'ਚ ਆਇਆ ਤਾਂ ਦੇਖੋ ਮੁਸੀਬਤਾਂ ਦੇ ਚੱਕਰ 'ਚ ਉਹਨਾਂ ਨੇ ਕੱਢ ਲਿਆ। ਤੇ ਜੇ ਪ੍ਰੇਮ ਦੇ ਚੱਕਰ 'ਚ ਨਾ ਪੈਂਦਾ, ਤਾਂ ਫਿਰ ਕੀ ਹੋਣਾ ਸੀ? ਫਿਰ ਅਰਜੁਨ ਦਾ ਰਾਜ ਤਾਂ ਗਿਆ ਹੀ ਸੀ, ਜਾਨ ਵੀ ਚਲੀ ਜਾਣੀ ਸੀ। ਪਰ ਪੰਜਾਂ ਪਾਂਡਵਾਂ ਦਾ ਵਾਲ ਨਹੀਂ ਵਿੰਗਾ ਹੋਇਆ, ਉਧਰ 100 ਕੌਰਵ ਔਰ ਉਹਨਾਂ ਦੇ ਨਾਲ ਜਿੰਨੇ ਯੋਧਾ ਸੀ ਸਾਰੇ ਨਸ਼ਟ ਹੋ ਗਏ। ਨਹੀਂ ਤਾਂ ਜ਼ਰਾ ਸੋਚੋ, 100 ਭਰਾ ਦੁਰਯੋਧਨ ਦੇ ਮਰ ਗਏ, ਅਰਜੁਨ ਦਾ ਇੱਕ ਵੀ ਨਹੀਂ ਮਰਿਆ। ਕਿਉਂ? ਕਿਉਂਕਿ ਨਾਲ ਕੌਣ ਖੜਾ ਸੀ? ਨਹੀਂ ਤਾਂ ਬੰਦਾ ਕਹਿੰਦਾ 100 ਨਾਲ ਲੜਦੇ ਆ, ਇੱਕ ਅੱਧਾ ਤਾਂ ਮਰਿਆ ਹੀ, ਇੱਕ ਅੱਧਾ ਦੀ ਮੌਤ ਤਾਂ ਹੋਈ, ਪਰ ਨਹੀਂ, ਇੱਕ ਦਾ ਵੀ ਵਾਲ ਨਹੀਂ ਵਿੰਗਾ ਹੋਇਆ। ਕਿਉਂਕਿ ਫਿਰ ਕਵਾਂਗੇ, ਤੁਸੀਂ ਵੀ ਆਪਣੇ ਅੰਦਰ ਇਹ ਵਿਸ਼ਵਾਸ ਰੱਖਣਾ ਕਿ ਸਾਹਮਣੇ ਫੌਜ ਕਿੱਦਾਂ ਦੀ ਹੈ, ਮੁਸੀਬਤ ਕਿੱਦਾਂ ਦੀ ਹੈ, ਉਹ ਯੋਧਾ ਕਿੱਦਾਂ ਦਾ ਹੈ। ਇਹ ਤੋਂ ਨਹੀਂ ਡਰਨਾ, ਇਹ ਦੇਖਣਾ ਕਿ ਮੇਰੇ ਨਾਲ ਜੇ ਮੇਰਾ ਮਾਲਿਕ ਖੜਾ ਹੈ ਤਾਂ ਦੁਨੀਆ ਦੀ ਕੋਈ ਤਾਕਤ ਮੈਨੂੰ ਹਰਾ ਨਹੀਂ ਸਕਦੀ।